ਸਤਿ ਸ਼੍ਰੀ ਅਕਾਲ ਜੀ। ਜਿਸ ਇਨਸਾਨ ਦਾ ਜ਼ਿੰਦਗੀ ਦੇ ਵਿੱਚ ਕਲੀਅਰ ਪਰਪਸ ਹੋਏਗਾ, ਉਸ ਦੀ ਜ਼ਿੰਦਗੀ ਦੇ ਰਸਤੇ ਦੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆ ਜਾਣ, ਉਹ ਆਪਣੇ ਪਰਪਸ ਨੂੰ ਜ਼ਰੂਰ ਪੂਰਾ ਕਰੇਗਾ। ਤੇ ਜਿਸ ਇਨਸਾਨ ਦਾ ਜ਼ਿੰਦਗੀ ਦੇ ਵਿੱਚ ਕੋਈ ਪਰਪਸ ਹੀ ਨਹੀਂ ਹੈਗਾ, ਉਸ ਦੀ ਜ਼ਿੰਦਗੀ ਕਿੰਨੀ ਵੀ ਆਸਾਨ ਕਿਉਂ ਨਾ ਹੋਵੇ, ਉਹ ਕਦੇ ਵੀ ਮਿਹਨਤ ਨਹੀਂ ਕਰੇਗਾ, ਕਦੇ ਵੀ ਆਪਣੇ ਕਿਸੇ ਵੀ ਸੁਪਨੇ ਨੂੰ ਪੂਰਾ ਕਰਨ ਦੇ ਬਾਰੇ ਨਾ ਤਾਂ ਸੋਚੇਗਾ, ਨਾ ਉਹਦੇ ਲਈ ਉਹ ਮਿਹਨਤ ਕਰੇਗਾ। ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਸ਼ੁਰੂ ਕਰਦੇ ਹੋ ਤਾਂ ਤੁਹਾ- ਤੁਹਾਡੇ ਲਈ ਜ਼ਰੂਰੀ ਆ ਕਿ ਤੁਸੀਂ ਇੱਕ ਸੁਪਨਾ ਦੇਖਣਾ ਆ, ਤੁਸੀਂ ਇੱਕ ਗੋਲ ਬਣਾਉਣਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੱਤ ਫ਼ਾਰਮੂਲੇ ਦੱਸੂੰਗੀ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕਲੈਰਿਟੀ ਲਿਆ ਸਕਦੇ ਹੋ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ, ਤੇ ਆਪਣੇ ਉਹਨਾਂ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ ਜੋ ਤੁਸੀਂ ਸੋਚੋਗੇ। ਵੀਡੀਓ ਤੁਹਾਨੂੰ ਪੂਰੀ ਜ਼ਰੂਰ ਦੇਖਣੀ ਪਏਗੀ ਜੇ ਤੁਸੀਂ ਉਹਨਾਂ ਸੱਤ ਫਾਰਮੂਲਿਆਂ ਦੇ ਬਾਰੇ ਜਾਣਨਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਕਿਹੜੇ ਸੱਤ ਸਟੈਪਸ ਨੇ ਜਿਨ੍ਹਾਂ ਨੂੰ ਤੁਸੀਂ ਲਿਆ ਕੇ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋ ਸਕਦੇ ਹੋ। ਇਨਸਾਨ ਜਿਸ ਚੀਜ਼ ਦੇ ਬਾਰੇ ਜ਼ਿਆਦਾ ਸੋਚਦਾ ਆ, ਉਸੇ ਤਰ੍ਹਾਂ ਉਹ ਬਣ ਜਾਂਦਾ। ਡਿਪੈਂਡ ਤੁਹਾਡੇ ਤੇ ਇਹ ਕਰਦਾ ਆ ਕਿ ਤੁਸੀਂ ਕਿਵੇਂ ਸੋਚਦੇ ਹੋ ਤੇ ਕਿਸ ਚੀਜ਼ ਦੇ ਬਾਰੇ ਜ਼ਿਆਦਾ ਸੋਚਦੇ ਹੋ, ਉਵੇਂ ਹੀ ਤੁਹਾਡੀ ਜ਼ਿੰਦਗੀ ਬਣੇਗੀ। ਜ਼ਿੰਦਗੀ ਦੇ ਵਿੱਚ ਆਪਣੇ ਸੁਪਨਿਆਂ ਦੇ ਬਾਰੇ ਕਲੀਅਰ ਸੋਚੋ। ਜੇ ਤੁਸੀਂ ਕਲੀਅਰ ਸੋਚੋਗੇ ਤਾਂ ਹੀ ਤੁਹਾਡੇ ਗੋਲਸ ਕਲੀਅਰ ਹੋਣਗੇ, ਤਾਂ ਹੀ ਤੁਸੀਂ ਉਹਨਾਂ ਦੇ ਲਈ ਮਿਹਨਤ ਕਰੋਗੇ। ਆਪਣੇ ਗੋਲਸ ਨੂੰ, ਆਪਣੇ ਸੁਪਨਿਆਂ ਨੂੰ ਕਦੇ ਖੁੱਲ੍ਹਾ ਨਾ ਛੱਡੋ ਕਿ ਤੁਸੀਂ ਸੋਚ ਲਿਆ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਇਹ ਕੁਝ ਕਰਨਾ, ਇੱਕ ਲਿਮਿਟੇਸ਼ਨ ਦੇ ਵਿੱਚ ਆਪਣੇ ਆਪ ਨੂੰ ਰੱਖ ਰਹੇ ਹੋ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਬਸ ਇਹੀ ਕੁਝ ਕਰਨਾ। ਇੱਕ ਕਲੀਅਰ ਲਿਖੋ ਕਿ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚਾਹੀਦਾ, ਕਿਵੇਂ ਦਾ ਗੋਲ ਹੋਣਾ ਚਾਹੀਦਾ, ਉਹ ਬਹੁਤ ਜ਼ਰੂਰੀ ਆ। ਇਸ ਤੋਂ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ ਜਿਹਦੇ ਵਿੱਚ ਮੈਂ ਸੁਪਨਿਆਂ ਦੇ ਬਾਰੇ, ਗੋਲਸ ਦੇ ਬਾਰੇ ਗੱਲ ਕੀਤੀ ਕਿ ਤੁਸੀਂ ਵੱਡੇ ਸੁਪਨੇ ਦੇਖੋ ਤਾਂ ਹੀ ਉਹ ਵੱਡੇ ਸੁਪਨੇ ਪੂਰੇ ਹੋਣਗੇ। ਜੇ ਤੁਸੀਂ ਦੇਖੋਗੇ, ਹੁਣ ਉਹਨਾਂ ਨੂੰ ਅੱਗੇ ਆਪਾਂ ਸਟੈਪਸ ਜੋ ਕਰਾਂਗੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਸਿੱਖਾਂਗੇ ਕਿ ਉਹਨਾਂ ਨੂੰ ਆਪਾਂ ਪੂਰਾ ਕਿਵੇਂ ਕਰ ਸਕਦੇ ਹਾਂ। ਜਦੋਂ ਤੁਸੀਂ ਸਾਰਾ ਟਾਈਮ ਆਪਣੇ ਗੋਲਸ ਦੇ ਬਾਰੇ ਸੋਚੀ ਜਾਂਦੇ ਹੋ, ਆਪਣੇ ਕੰਮ ਦੇ ਬਾਰੇ ਸੋਚੀ ਜਾਂਦੇ ਹੋ, ਉਸੇ ਤਰ੍ਹਾਂ ਤੁਹਾਡੀ ਲਾਈਫ ਦੇ ਵਿੱਚ ਹੋਈ ਜਾਂਦਾ। ਤੁਸੀਂ ਜਿੰਨਾ ਜ਼ਿਆਦਾ ਸਿੱਖੋਗੇ, ਉਨੇ ਹੀ ਜ਼ਿਆਦਾ ਤੁਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਵਧਦੇ ਜਾਓਗੇ ਤੇ ਤੁਹਾਨੂੰ ਗੋਲਸ ਦੇ ਵਿੱਚ ਕਲੈਰਿਟੀ ਆਉਂਦੀ ਜਾਏਗੀ ਕਿ ਕਿ ਤੁਸੀਂ ਕੀ ਕੀ ਕਰ ਸਕਦੇ ਹੋ ਤੇ ਕਿਵੇਂ ਕਿਵੇਂ ਕਰ ਸਕਦੇ ਹੋ। ਜਿਹੜੇ ਸਕਸੈਸਫੁਲ ਲੋਕ ਨੇ, ਜ਼ਿਆਦਾਤਰ ਉਹ ਆਪਣੇ ਗੋਲਸ ਦੇ ਬਾਰੇ ਸੋਚੀ ਜਾਂਦੇ ਨੇ। ਹੁਣ ਤੁਸੀਂ ਕੋਈ ਕੰਮ ਸ਼ੁਰੂ ਕੀਤਾ, ਤੁਸੀਂ ਉਸ ਕੰਮ ਦੇ ਵਿੱਚ ਸਫਲ ਹੋਣ ਦੇ ਲਈ ਕੁਝ ਵੀ ਕਰੋਗੇ, ਉਸ ਦੇ ਬਾਰੇ ਸੋਚੋਗੇ, ਦਿਨ ਰਾਤ ਉਹਦੇ ਲਈ ਮਿਹਨਤ ਕਰੋਗੇ। ਉਹਦੇ ਲਈ ਤੁਸੀਂ ਇਹੀ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਕਿ ਤੁਸੀਂ ਆਪਣੇ ਸੁਪਨਿਆਂ ਦੀ ਇੱਕ ਲਿਸਟ ਬਣਾਉਣੀ ਆ, ਲਿਸਟ ਬਣਾ ਕੇ ਇੱਕ ਕਲੈਰਿਟੀ ਉਹਦੇ ਵਿੱਚ ਕ੍ਰੀਏਟ ਕਰਨੀ ਆ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਕੀ ਚਾਹੁੰਦੇ ਹੋ ਤੇ ਉਹਦੇ ਲਈ ਤੁਸੀਂ ਵਿਜ਼ੂਅਲਾਈਜ਼ ਕਰੋ, ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਪੂਰੀ ਮਿਹਨਤ ਕਰੋ, ਇਮੇਜਿਨ ਕਰੋ ਕਿ ਕਿ ਤੁਸੀਂ ਆਪਣੇ ਗੋਲ ਨੂੰ ਪੂਰਾ ਕਰਨ ਦੇ ਲਈ ਪੂਰੀ ਮਿਹਨਤ ਕਰ ਰਹੇ ਹੋ। ਜੇ ਅਸੀਂ ਗੱਲ ਕਰੀਏ ਇੱਕ ਐਵਰੇਜ ਇਨਸਾਨ, ਉਹ ਆਪਣੀ ਲਾਈਫ ਦੇ ਵਿੱਚ ਕੀ ਸੋਚਦਾ? ਹਮੇਸ਼ਾ ਇਹੀ ਸੋਚਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਪ੍ਰੋਬਲਮਸ ਨੇ, ਕਿਉਂ ਆਈਆਂ ਨੇ, ਕਦੋਂ ਜਾਣਗੀਆਂ, ਉਹਨਾਂ ਦੇ ਬਾਰੇ ਜ਼ਿਆਦਾ ਸੋਚ-ਸੋਚ ਕੇ ਓਵਰਥਿੰਕ ਕਰਦਾ। ਜਿਹੜਾ ਹਾਈ ਸੋਚ ਵਾਲਾ ਇਨਸਾਨ ਹੁੰਦਾ, ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਪ੍ਰੋਬਲਮਸ ਆਈਆਂ, ਉਹਨਾਂ ਪ੍ਰੋਬਲਮਸ ਨੂੰ ਬਾਹਰ ਕੱਢਣਾ, ਉਹਨਾਂ ਦਾ ਸੋਲਿਊਸ਼ਨ ਕੱਢਣਾ ਕਿ ਉਹ ਕਿਵੇਂ ਆਪਣੀ ਲਾਈਫ ਦੇ ਵਿੱਚੋਂ ਇਹਨਾਂ ਪ੍ਰੋਬਲਮਸ ਨੂੰ ਬਾਹਰ ਕੱਢ ਸਕਦਾ, ਕਿਵੇਂ ਆਪਣੀ ਲਾਈਫ ਦੇ ਵਿੱਚ ਉਹ ਸਕਸੈਸਫੁਲ ਹੋ ਸਕਦਾ। ਸੋ ਤੁਸੀਂ ਆਪਣੇ ਆਪ ਨੂੰ ਇੱਕ ਐਵਰੇਜ ਦੇ ਵਿੱਚੋਂ ਕੱਢ ਕੇ ਨਾ ਉਸ ਲੈਵਲ ਤੇ ਜਾਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਆਪਣੀ ਲਾਈਫ ਦੇ ਵਿੱਚੋਂ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਜ ਪ੍ਰੋਬਲਮਸ ਨੇ, ਉਹਨਾਂ ਨੂੰ ਕਿਵੇਂ ਤੁਸੀਂ ਦੂਰ ਕਰ ਸਕਦੇ ਹੋ।
ਹੁਣ ਆਪਾਂ ਗੱਲ ਕਰਦੇ ਹਾਂ ਸੱਤ ਸਟੈਪਸ ਦੇ ਬਾਰੇ, ਤੇ ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕ ਐਕਸਰਸਾਈਜ਼ ਦੇਵਾਂਗੀ, ਉਹ ਐਕਸਰਸਾਈਜ਼ ਵੀ ਤੁਸੀਂ ਜ਼ਰੂਰ ਕਰਿਓ ਜੇ ਤੁਸੀਂ ਸੱਚਮੁੱਚ ਇਹ ਸੋਚਦੇ ਹੋ ਕਿ ਤੁਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ, ਆਪਣੇ ਪੇਰੈਂਟਸ ਨੂੰ ਤੇ ਆਪਣੇ ਆਪ ਨੂੰ ਜ਼ਿੰਦਗੀ ਦੇ ਵਿੱਚ ਕੁਝ ਬਣ ਕੇ ਦਿਖਾਉਣਾ, ਤਾਂ ਤੁਸੀਂ ਉਹਦੇ ਲਈ ਮਿਹਨਤ ਕਰੋਗੇ। ਤੇ ਹੁਣ ਮੈਂ ਦੱਸੂੰਗੀ ਸੱਤ ਸਟੈਪਸ। ਪਹਿਲਾ ਸਟੈਪ, ਜਿਹੜਾ ਪਹਿਲਾ ਸਟੈਪ ਆ, ਜ਼ਿਆਦਾਤਰ ਇਹ ਲੋਕ ਕਰਦੇ ਨਹੀਂ ਹੈਗੇ, ਪਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਕਰਨਾ ਆ, ਖਾਸ ਕਰਕੇ ਆਪਣੀ ਫਾਈਨੈਂਸ਼ੀਅਲੀ ਹਾਲਤ। ਆਪਣਾ ਜ਼ਿੰਦਗੀ ਦੇ ਵਿੱਚ ਸਟੇਬਲ ਨਹੀਂ ਰਹਿ ਪਾਉਂਦੇ, ਆਪਾਂ ਪੋਜ਼ਿਟਿਵ ਨਹੀਂ ਸੋਚ ਪਾਉਂਦੇ, ਕਿਉਂਕਿ ਸਾਡੇ ਕੋਲ ਪੈਸਾ ਘੱਟ ਹੁੰਦਾ। ਘੱਟ ਪੈਸਾ ਹੋਣ ਦੇ ਕਰਕੇ ਅਸੀਂ ਸੋਚੀ ਜਾਂਦੇ ਹਾਂ ਕਿ ਮੇਰੇ ਕੋਲ ਤਾਂ ਪੈਸਾ ਨਹੀਂ, ਕੁਝ ਨਹੀਂ ਕਰ ਸਕਦਾ। ਸੋ ਇਹੀ ਨਹੀਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ। ਸਭ ਤੋਂ ਪਹਿਲਾਂ ਤੁਸੀਂ ਇਹ ਸੋਚਣਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰ ਸਕਦੇ ਹੋ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਦੀ ਜੋ ਫਾਈਨੈਂਸ਼ੀਅਲੀ ਹਾਲਤ ਆ ਉਹ ਸਹੀ ਹੋਵੇ। ਆਪਣੇ ਆਪ ਨੂੰ ਖੁੱਲੀ ਸੋਚ ਦੇ ਵਿੱਚ ਰੱਖੋ, ਖੁੱਲਾ ਸੋਚ ਕੇ ਦੇਖੋ ਕਿ ਕਿਵੇਂ ਤੁਹਾਡੀ ਜ਼ਿੰਦਗੀ ਬਦਲ ਸਕਦੀ ਆ। ਦੂਸਰਾ ਪੁਆਇੰਟ, ਜਦੋਂ ਸਾਡੇ ਹੱਥ ਦੇ ਵਿੱਚ ਕਲਮ ਆ ਜਾਂਦੀ ਆ ਨਾ, ਅਸੀਂ ਕੁਝ ਨਾ ਕੁਝ ਲਿਖਦੇ ਹਾਂ, ਭਾਵੇਂ ਅਸੀਂ ਲਾਈਨਾਂ ਹੀ ਕਿਉਂ ਨਾ ਵਾਹੀਏ, ਪਰ ਅਸੀਂ ਲਿਖਦੇ ਜ਼ਰੂਰ ਆ। ਤੁਸੀਂ ਹੁਣ ਕੀ ਲਿਖਣਾ ਆ, ਇੱਕ ਕਾਪੀ ਪੈਨ ਚੱਕੋ, ਉਸ ਕਾਪੀ ਦੇ ਉੱਤੇ ਪੈਨ ਦੇ ਨਾਲ ਆਪਣੇ ਸਪੈਸੀਫਿਕ ਗੋਲ ਲਿਖੋ ਕਿ ਤੁਸੀਂ ਸੱਚਮੁੱਚ ਆਪਣੀ ਜ਼ਿੰਦਗੀ ਦੇ ਵਿੱਚ ਕੀ ਪਾਉਣਾ ਚਾਹੁੰਦੇ ਹੋ, ਕਿਹੜਾ ਉਹ ਸੁਪਨਾ ਆ ਜਿਹਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ। ਜਦੋਂ ਤੁਹਾਡੇ ਕੋਲ ਇੱਕ ਕਲੈਰਿਟੀ ਆਏਗੀ ਫਿਰ ਹੀ ਤੁਸੀਂ ਲਿਖੋਗੇ। ਪਹਿਲੇ ਸਟੈਪ ਦੇ ਵਿੱਚ ਤੁਸੀਂ ਕਲੈਰਿਟੀ ਲੈ ਕੇ ਆਉਣੀ ਆ ਕਿ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚਾਹੀਦਾ। ਦੂਜੇ ਸਟੈਪ ਦੇ ਵਿੱਚ ਤੁਸੀਂ ਲਿਖਣਾ ਆ ਕਿ ਤੁਸੀਂ ਕਿਹੜੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਹੋ। ਜਿਹੜੇ ਸੁਪਨੇ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ ਉਸ ਸੁਪਨੇ ਨੂੰ ਖਾਸ ਤੌਰ ਤੇ ਸਪਸ਼ਟ ਰੂਪ ਦੇ ਵਿੱਚ ਲਿਖੋ, ਕਲੀਅਰ ਲਿਖੋ ਕਿ ਤੁਹਾਨੂੰ ਤੁਹਾਡੀ ਲਾਈਫ ਦੇ ਵਿੱਚ ਕੀ ਚਾਹੀਦਾ। ਤੀਸਰਾ ਪੁਆਇੰਟ, ਜਦੋਂ ਅਸੀਂ ਕਿਸੇ ਵੀ ਕੰਮ ਨੂੰ ਟਾਰਗੇਟ ਕਰਕੇ ਚੱਲਦੇ ਹਾਂ, ਇੱਕ ਡੈਡਲਾਈਨ ਕਰਕੇ ਚੱਲਦੇ ਹਾਂ, ਤਾਂ ਯਕੀਨ ਮੰਨਿਓ ਤਾਂ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਆਪਣੇ ਸੁਪਨੇ ਨੂੰ ਪੂਰਾ ਨਹੀਂ ਕਰ ਸਕਦੇ। ਜਦੋਂ ਤੁਸੀਂ ਆਪਣੇ ਆਪ ਨੂੰ ਇੱਕ ਡੈਡਲਾਈਨ ਦੇ ਵਿੱਚ ਰੱਖਣਾ ਸ਼ੁਰੂ ਕਰਤਾ, ਇੱਕ ਘੇਰੇ ਦੇ ਵਿੱਚ ਰੱਖਣਾ ਸ਼ੁਰੂ ਕਰਤਾ, ਤਾਂ ਤੁਸੀਂ ਉਵੇਂ ਹੀ ਕੰਮ ਕਰੋਗੇ। ਜਦੋਂ ਤੁਹਾਡੇ ਕੋਲ ਇੱਕ ਕਲੈਰਿਟੀ ਆ ਜਾਂਦੀ ਆ ਕਿ ਤੁਸੀਂ ਕੀ ਕਰਨਾ ਆਪਣੀ ਲਾਈਫ ਦੇ ਵਿੱਚ, ਤਾਂ ਆਪਣੇ ਗੋਲਸ ਨੂੰ ਪੂਰਾ ਕਰਨ ਦੇ ਲਈ ਇੱਕ ਡੈਡਲਾਈਨ ਜ਼ਰੂਰ ਰੱਖੋ ਕਿ ਤੁਸੀਂ ਇੱਕ ਮਹੀਨੇ ਦੀ ਆਹ ਤਰੀਕ ਇੰਨੇ ਟਾਈਮ ਤੱਕ ਆਹ ਵਾਲਾ ਕੰਮ ਨੂੰ ਪੂਰਾ ਕਰਨਾ ਹੀ ਕਰਨਾ। ਚਾਹੇ ਤੁਹਾਡਾ ਕੋਈ ਨਾਰਮਲ ਕੰਮ ਆ, ਚਾਹੇ ਤੁਹਾਡੀ ਪੜ੍ਹਾਈ ਆ, ਚਾਹੇ ਤੁਹਾਡਾ ਕੋਈ ਵੀ ਜ਼ਿੰਦਗੀ ਦੇ ਵਿੱਚ ਕੰਮ ਆ, ਤਾਂ ਇੱਕ ਕੰਮ ਨੂੰ ਡੈਡਲਾਈਨ ਜ਼ਰੂਰ ਦੇਵੋ। ਜਦੋਂ ਤੁਸੀਂ ਡੈਡਲਾਈਨ ਦੇਣੀ ਸ਼ੁਰੂ ਕਰਤੀ ਤਾਂ ਤੁਸੀਂ ਆਸਾਨੀ ਦੇ ਨਾਲ ਆਪਣੇ ਕੰਮ ਨੂੰ ਪੂਰਾ ਕਰ ਸਕੋਗੇ, ਕਿਉਂਕਿ ਤੁਹਾਡੇ ਕੋਲ ਇੱਕ ਡੈਡਲਾਈਨ ਆਏਗੀ, ਤੁਹਾਨੂੰ ਪਤਾ ਹੈ ਕਿ ਤੁਸੀਂ ਇਸ ਕੰਮ ਨੂੰ ਇੰਨੇ ਟਾਈਮ ਦੇ ਵਿੱਚ ਪੂਰਾ ਕਰਨਾ ਹੀ ਕਰਨਾ। ਜਦੋਂ ਅਸੀਂ ਆਪਣੇ ਕੰਮ ਦੇ ਉੱਤੇ ਕੋਈ ਲਿਮਿਟੇਸ਼ਨ ਨਹੀਂ ਲਗਾਉਂਦੇ ਤਾਂ ਅਸੀਂ ਬਹੁਤ ਆਪਣਾ ਟਾਈਮ ਖਰਾਬ ਕਰ ਦਿੰਦੇ ਹਾਂ। ਸੋ ਅਸੀਂ ਟਾਈਮ ਨਹੀਂ ਖਰਾਬ ਕਰਨਾ, ਆਪਣੇ ਟਾਈਮ ਨੂੰ ਬਚਾਉਣਾ। ਹੁਣ ਗੱਲ ਕਰਦੇ ਹਾਂ ਫੋਰਥ ਪੁਆਇੰਟ ਦੀ। ਚੌਥੇ ਪੁਆਇੰਟ ਦੇ ਵਿੱਚ ਤੁਸੀਂ ਫੇਰ ਲਿਖਣਾ, ਲਿਖਣਾ ਕੀ ਆ, ਇਨਫੋਰਮੇਸ਼ਨ। ਜੋ ਵੀ ਤੁਹਾਡਾ ਗੋਲ ਆ ਉਸ ਗੋਲ ਦੇ ਅਕੋਰਡਿੰਗ ਜੋ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਆ, ਉਹਨੂੰ ਜਿੰਨੀ ਜ਼ਿਆਦਾ ਲੰਬੀ ਲਿਸਟ ਬਣਦੀ ਆ ਉਸ ਦੇ ਲਈ ਲੰਬੀ ਲਿਸਟ ਬਣਾਓ। ਜਦੋਂ ਤੁਸੀਂ ਲਿਸਟ ਬਣਾਓਗੇ ਤਾਂ ਤੁਹਾਡੇ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਆਣੀ ਸ਼ੁਰੂ ਹੋ ਜਾਏਗੀ। ਤੇ ਇਨਫੋਰਮੇਸ਼ਨ ਨੂੰ ਆਪਣੇ ਗੋਲਸ ਦੇ ਉੱਤੇ ਇੰਪਲੀਮੈਂਟ ਕਰੋ। ਜਦੋਂ ਤੁਸੀਂ ਆਪਣੇ ਗੋਲਸ ਦੇ ਉੱਤੇ ਇੰਪਲੀਮੈਂਟ ਕਰਨਾ ਸ਼ੁਰੂ ਕਰਤਾ ਤਾਂ ਤੁਹਾਨੂੰ ਤੁਹਾਡੇ ਸੁਪਨਿਆਂ ਤੇ ਪਹੁੰਚਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਹੁਣ ਗੱਲ ਕਰਦੇ ਹਾਂ ਫਿਫਥ ਪੁਆਇੰਟ ਦੀ। ਫਿਰ ਤੁਸੀਂ ਕਰਨਾ ਕਿ ਕਿਹੜਾ ਕੰਮ ਕਦੋਂ ਕਰਨਾ। ਅਸੀਂ ਬਹੁਤ ਹੀ ਵਾਰੀ ਆਪਣੀ ਲਾਈਫ ਦੇ ਵਿੱਚ ਇਹ ਗਲਤੀ ਕਰਦੇ ਹਾਂ, ਅਸੀਂ ਕਿਸੇ ਵੀ ਕੰਮ ਨੂੰ ਕਿਸੇ ਵੀ ਟਾਈਮ ਚੱਕ ਲੈਂਦੇ ਹਾਂ। ਇੱਕ ਵੀਡੀਓ ਐਡਿਟ ਹੋਣ ਲੱਗੀ ਆ, ਚੱਲ ਇਹਨੂੰ ਛੱਡ, ਦੂਜੀ ਵੀਡੀਓ ਪਹਿਲਾਂ ਮੈਂ ਐਡਿਟ ਕਰਦੀ ਹਾਂ, ਆਹ ਛੱਡ, ਚੱਲ ਆਹ ਕੰਮ ਮੈਂ ਕਰਦੀ ਹਾਂ। ਇਹੀ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਪ੍ਰੋਬਲਮ ਆ। ਹੋ ਸਕਦਾ ਇਹ ਤੁਹਾਡੇ ਵਿੱਚੋਂ ਬਹੁਤੇ ਲੋਕ ਇਹ ਕਰਦੇ ਹੋਣਗੇ। ਸੋ ਆਪਣੇ ਕਿਸੇ ਵੀ ਕੰਮ ਨੂੰ ਜਦੋਂ ਤੁਸੀਂ ਕਰਨ ਲੱਗੇ ਹੋ ਨਾ, ਤਾਂ ਆਰਗੇਨਾਈਜ਼ ਕਰੋ। ਪਹਿਲੇ ਸਟੈਪ ਤੇ ਇਹ ਹੋਏਗਾ, ਦੂਜੇ ਸਟੈਪ ਤੇ ਇਹ ਹੋਏਗਾ, ਤੀਜੇ ਸਟੈਪ ਤੇ ਇਹ ਹੋਏਗਾ। ਜਿਵੇਂ ਮੈਂ ਕਹਾਂ, ਪਹਿਲੇ ਸਟੈਪ ਤੇ ਮੈਂ ਸਕ੍ਰਿਪਟ ਲਿਖੂੰਗੀ ਤੇ ਦੂਜੇ ਸਟੈਪ ਤੇ ਮੈਂ ਫਿਰ ਮੈਂ ਵੀਡੀਓ ਐਡਿਟ ਕਰੂੰਗੀ, ਫਿਰ ਮੈਂ ਥੰਬਨੇਲ ਬਣਾਉਂਗੀ, ਫਿਰ ਜਦੋਂ ਵੀਡੀਓ ਅਪਲੋਡ ਕਰਨ ਦਾ ਪ੍ਰੋਸੀਜਰ ਹੋਏਗਾ ਉਹ ਅਲੱਗ ਤੋਂ ਹੋਏਗਾ, ਉਹਦੇ ਲਈ ਵੀ ਇਹ ਇਹ ਸਟੈਪ ਹੋਣਗੇ। ਸੋ ਜਦੋਂ ਅਸੀਂ ਇੱਕ ਪ੍ਰੋਸੀਜਰ ਦੇ ਵਿੱਚ ਆਰਗੇਨਾਈਜ਼ ਕਰਕੇ ਆਪਣੇ ਕੰਮ ਨੂੰ ਚੱਲਦੇ ਹਾਂ, ਤਾਂ ਸਾਡੇ ਸਕਸੈਸਫੁਲ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ। ਅਸੀਂ ਕੰਮ ਨੂੰ ਵੀ ਬੜੀ ਆਸਾਨੀ ਦੇ ਨਾਲ ਕਰ ਲੈਂਦੇ ਹਾਂ ਤੇ ਪੂਰਾ ਕਰਕੇ ਛੱਡਦੇ ਹਾਂ। ਸੋ ਤੁਸੀਂ ਵੀ ਆਪਣੇ ਹਰ ਕੰਮ ਨੂੰ ਆਰਗੇਨਾਈਜ਼ ਕਰਨਾ, ਕਿ ਸਟੈਪਸ ਲਿਖਣੇ ਨੇ ਕਿ ਕਿਹੜੇ ਟਾਈਮ ਤੇ ਕੀ ਹੋ ਸਕਦਾ। ਹੁਣ ਗੱਲ ਕਰਦੇ ਹਾਂ ਸਿਕਸ ਪੁਆਇੰਟ ਦੀ। ਹੁਣ ਗੱਲ ਆਉਂਦੀ ਆ ਕੰਮ ਕਰਨ ਦੀ, ਐਕਸ਼ਨ ਲੈਣ ਦੀ। ਤੇ ਐਕਸ਼ਨ ਲੈਣਾ, ਕੰਮ ਕਰਨਾ ਹੀ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਆ। ਅਸੀਂ ਆਲਸੀ ਬਣ ਜਾਂਦੇ ਹਾਂ, ਅਸੀਂ ਟਾਲ ਮਟੋਲ ਜੀ ਕਰ ਦਿੰਦੇ ਹਾਂ ਕਿ ਛੱਡ ਪਰੇ, ਕੀ ਕਰਨਾ, ਫੇਰ ਸਹੀ। ਸੋ ਇਹੀ ਨਹੀਂ ਤੁਸੀਂ ਕਰਨਾ। ਸਿਕਸਥ ਪੁਆਇੰਟ ਤੱਕ ਪਹੁੰਚਣ ਦੇ ਲਈ ਤੁਹਾਨੂੰ ਥੋੜਾ ਟਾਈਮ ਤਾਂ ਜ਼ਰੂਰ ਲੱਗ ਜਾਂਦਾ, ਪਰ ਇੱਥੇ ਤੁਸੀਂ ਰੁਕਣਾ ਨਹੀਂ। ਤੁਸੀਂ ਆਪਣੇ ਆਪ ਨੂੰ ਇਹ ਯਾਦ ਕਰਵਾਉਣਾ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋਣਾ ਤੇ ਤੁਹਾਡੇ ਕੋਲ ਇੱਕ ਕਲੀਅਰ ਗੋਲ ਵੀ ਹੈਗਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ। ਤੁਸੀਂ ਲਿਖਿਆ ਵੀ ਹੋਇਆ, ਤੁਸੀਂ ਉਸ ਕੰਮ ਨੂੰ ਆਰਗੇਨਾਈਜ਼ ਵੀ ਕਰ ਲਿਆ ਤੇ ਹੁਣ ਐਕਸ਼ਨ ਮੈਂ ਲੈ ਕੇ ਹੀ ਛੱਡਣਾ, ਜੋ ਮਰਜ਼ੀ ਹੋ ਜਾਵੇ, ਜਿਵੇਂ ਦੀ ਵੀ ਮੇਰੀ ਜ਼ਿੰਦਗੀ ਦੇ ਵਿੱਚ ਸਿਚੁਏਸ਼ਨ ਆਉਂਦੀ ਆ ਆ ਜਾਵੇ, ਹੁਣ ਮੈਂ ਪਿੱਛੇ ਨਹੀਂ ਹਟਣਾ। ਤੁਸੀਂ ਹੁਣ ਐਕਸ਼ਨ ਜ਼ਰੂਰ ਲੈਣਾ। ਆਪਣੇ ਆਪ ਨੂੰ ਕਦੇ ਵੀ ਆਲਸ ਪੁਣੇ ਦੇ ਵਿੱਚ ਨਾ ਪਾਇਓ ਕਿ ਅੱਜ ਨਹੀਂ ਕੰਮ ਕਰੂੰਗਾ ਕਿ ਕੱਲ੍ਹ ਤੋਂ ਸ਼ੁਰੂ ਕਰੂੰਗਾ। ਤੁਸੀਂ ਕੁਝ ਵੀ ਕਰ ਲਓ, ਤੁਸੀਂ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਨਹੀਂ ਹੋ ਸਕਦੇ ਜਿੰਨਾ ਟਾਈਮ ਤੁਸੀਂ ਐਕਸ਼ਨ ਨਹੀਂ ਲੈਂਦੇ। ਕੋਈ ਨਾ ਕੋਈ ਸਿਚੁਏਸ਼ਨ ਇੱਦਾਂ ਦੀ ਆ ਜਾਂਦੀ ਆ ਕਿ ਛੱਡ, ਅੱਜ ਨਹੀਂ ਕੱਲ੍ਹ ਕਰ ਲਾਂਗੇ। ਸੋ ਮੈਂ ਵੀ ਐਵੇਂ ਹੀ ਕਰਦੀ ਰਹੀ। ਮੈਂ ਇਹੀ ਸੋਚਣਾ ਕਿ ਅੱਜ ਨਹੀਂ ਕੱਲ੍ਹ ਕਰ ਲੂੰ, ਅੱਜ ਨਹੀਂ ਕੱਲ੍ਹ ਕਰ ਲੂੰ, ਮੇਰੀ ਕੱਲ੍ਹ ਕਦੇ ਨਹੀਂ ਸਹੀ, ਤੁਸੀਂ ਹੁਣ ਤੋਂ ਇਹ ਕੰਮ ਨਹੀਂ ਕਰਨਾ। ਤੇ ਮੈਂ ਵੀ ਆਪਣੇ ਆਪ ਨਾਲ ਪ੍ਰੋਮਿਸ ਕੀਤਾ ਕਿ ਅੱਜ ਤੋਂ ਬਾਅਦ ਮੈਂ ਇਹ ਕੁਝ ਨਹੀਂ ਕਰਨਾ। ਮੈਂ ਆਪਣਾ ਜੋ ਵੀ ਕੰਮ ਸੋਚਿਆ ਉਸ ਕੰਮ ਨੂੰ ਮੈਂ ਜ਼ਰੂਰ ਪੂਰਾ ਕਰਨਾ। ਤੇ ਤੁਸੀਂ ਵੀ ਆਪਣੇ ਆਪ ਨਾਲ ਪ੍ਰੋਮਿਸ ਕਰੋ। ਪ੍ਰੋਮਿਸ ਕਰਕੇ ਕਿਸੇ ਨੂੰ ਨਹੀਂ ਦੱਸਣਾ ਤੁਸੀਂ ਆਪਣੇ ਬਾਰੇ, ਬਸ ਆਪਣੇ ਆਪ ਤੱਕ ਹੀ ਗੱਲ ਰੱਖਣੀ ਆ ਤੇ ਤੁਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਮਿਹਨਤ ਕਰੋ। ਸੈਵਨਥ ਪੁਆਇੰਟ ਬੜਾ ਜ਼ਰੂਰੀ ਆ, ਇਹਨੂੰ ਜ਼ਰੂਰ ਸੁਣ ਕੇ ਜਾਇਓ ਤੇ ਲਾਸਟ ਦੇ ਵਿੱਚ ਮੈਂ ਇੱਕ ਐਕਸਰਸਾਈਜ਼ ਵੀ ਦੱਸਣੀ ਆ, ਉਹ ਵੀ ਤੁਸੀਂ ਆਪਣੇ ਨਾਲ ਜ਼ਰੂਰ ਕਰਿਓ। ਜਦੋਂ ਅਸੀਂ ਕੰਮ ਕਰਨ ਲੱਗਦੇ ਆ ਨਾ, ਅਸੀਂ ਇਹ ਸੋਚਦੇ ਆ ਕਿ ਇੱਕਦਮ ਹੀ ਮੇਰਾ ਸਾਰਾ ਕੰਮ ਪੂਰਾ ਹੋ ਜਾਵੇ। ਅਸੀਂ ਛੋਟਾ ਸਟੈਪ ਨਹੀਂ ਲੈਣਾ ਚਾਹੁੰਦੇ, ਅਸੀਂ ਵੱਡਾ ਹੀ ਸਟੈਪ ਲੈ ਕੇ ਉਸ ਨੂੰ ਪੂਰਾ ਕਰਨਾ ਚਾਹੁੰਦੇ ਹਾਂ। ਸੋ ਤੁਸੀਂ ਆਪਣੀ ਲਾਈਫ ਦੇ ਵਿੱਚ ਇਹ ਗਲਤੀ ਨਹੀਂ ਕਰਨੀ। ਜਦੋਂ ਵੀ ਅਸੀਂ ਕੋਈ ਕੰਮ ਕਰਨ ਲੱਗਦੇ ਹਾਂ, ਛੋਟੇ ਸਟੈਪ ਤੋਂ ਹੀ ਪੂਰਾ ਹੁੰਦਾ। ਛੋਟੇ ਸਟੈਪ ਲੈ ਲੈ ਕੇ ਫਿਰ ਅਸੀਂ ਉਚਾਈ ਤੱਕ ਪਹੁੰਚਦੇ ਹਾਂ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਦੇ ਹਾਂ। ਸੋ ਜੇ ਤੁਸੀਂ ਇਹ ਸੋਚੋਗੇ ਕਿ ਮੈਂ ਇੱਕ ਦਿਨ ਦੇ ਵਿੱਚ ਸਫਲ ਹੋ ਜਾਂ, ਤਾਂ ਤੁਸੀਂ ਇੱਕ ਦਿਨ ਦੇ ਵਿੱਚ ਸਫਲ ਨਹੀਂ ਹੋ ਸਕਦੇ। ਤੁਹਾਨੂੰ ਸਟੈਪ ਲੈਣਾ ਹੀ ਪਏਗਾ। ਜਦੋਂ ਨਿੱਕਾ ਬੱਚਾ ਪੌੜੀ ਚੜ੍ਹਨਾ ਸਿੱਖਦਾ ਜਾਂ ਤੁਰਨਾ ਸਿੱਖਦਾ ਜਾਂ ਬਹੁਤ ਵਾਰੀ ਡਿੱਗਦਾ ਢਹਿੰਦਾ, ਪਰ ਛੋਟਾ ਸਟੈਪ ਲੈਂਦਾ। ਸੋ ਛੋਟਾ ਜਦੋਂ ਸਟੈਪ ਲੈਂਦਾ ਫਿਰ ਹੀ ਉਹ ਤੁਰਨਾ ਸਿੱਖਦਾ, ਫਿਰ ਹੀ ਉਹ ਪੌੜੀਆਂ ਚੜ੍ਹਨਾ ਸਿੱਖਦਾ। ਸੋ ਇਸੇ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਛੋਟੇ-ਛੋਟੇ ਸਟੈਪਸ ਤੋਂ ਕੰਮ ਲੈਣਾ ਤੇ ਫਿਰ ਤੁਸੀਂ ਆਪਣੇ ਹਰ ਸੁਪਨੇ ਨੂੰ ਪੂਰਾ ਕਰ ਸਕਦੇ ਹੋ, ਜਦੋਂ ਤੁਸੀਂ ਛੋਟੇ-ਛੋਟੇ ਸਟੈਪਸ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਆਪ ਨੂੰ ਤਿਆਰ ਰੱਖੋ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਸਫਲ ਇਨਸਾਨ ਬਣਾਓਗੇ ਤੇ ਤੁਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਵਧੋਗੇ, ਆਪਣੇ ਹਰ ਸੁਪਨੇ ਨੂੰ ਪੂਰਾ ਕਰੋਗੇ। ਹੁਣ ਗੱਲ ਕਰਦੀ ਹਾਂ ਇੱਕ ਐਕਸਰਸਾਈਜ਼ ਦੀ। ਬਹੁਤ ਜ਼ਰੂਰੀ ਐਕਸਰਸਾਈਜ਼ ਆ। ਸੱਚਮੁੱਚ ਮੈਂ ਕਹਿੰਦੀ ਆ ਕਿ ਇਹਨੂੰ ਤੁਸੀਂ ਜੇ ਆਪਣੀ ਲਾਈਫ ਦੇ ਵਿੱਚ ਅਜਮਾ ਲਿਆ, ਇੱਕ ਕਲੈਰਿਟੀ ਬਣਾ ਲਈ, ਤਾਂ ਤੁਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਸਕਸੈਸਫੁਲ ਹੋ ਜਾਓਗੇ। ਆਪਣੀ ਜ਼ਿੰਦਗੀ ਦੇ ਵਿੱਚ ਸੈਟੀਸਫਾਈ ਹੋਵੋਗੇ ਕਿ ਸੱਚਮੁੱਚ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਚਾਹਿਆ ਉਹ ਮੈਂ ਪਾਇਆ। ਹੁਣ ਤੁਸੀਂ ਇੱਕ ਐਕਸਰਸਾਈਜ਼ ਕਰਨੀ ਆ, ਇੱਕ ਕਾਪੀ ਪੈਨ ਲਓ, ਉਸ ਕਾਪੀ ਦੇ ਉੱਤੇ ਆਪਣੇ ਦਸ ਗੋਲਸ ਜ਼ਰੂਰ ਲਿਖੋ। ਆਉਣ ਵਾਲੇ ਬਾਰਾਂ ਮਹੀਨਿਆਂ ਦੇ ਵਿੱਚ ਇਸ ਸਾਲ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚਾਹੀਦਾ ਤੇ ਕਿਹੜਾ ਉਹ ਸੁਪਨਾ ਆ ਜਿਹਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ। ਭਾਵੇਂ ਉਹ ਕੋਈ ਵੀ ਕੰਮ ਆ, ਭਾਵੇਂ ਤੁਹਾਡਾ ਸੁਪਨਾ ਆ, ਭਾਵੇਂ ਕੁਝ ਵੀ ਤੁਸੀਂ ਆਪਣੀ ਲਾਈਫ ਦੇ ਵਿੱਚ ਕਰਨਾ ਚਾਹੁੰਦੇ ਹੋ, ਦਸ ਗੋਲਸ ਦੇ ਬਾਰੇ ਜ਼ਰੂਰ ਲਿਸਟ ਬਣਾਓ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ। ਹਰ ਇੱਕ ਗੋਲ ਦੀ ਇੱਕ ਇਨਫੋਰਮੇਸ਼ਨ ਜ਼ਰੂਰ ਲਿਖੋ ਕਿ ਤੁਸੀਂ ਇਸ ਸੁਪਨੇ ਨੂੰ ਪੂਰਾ ਕਰਨ ਲਈ ਕੀ ਕਰ ਸਕਦੇ ਹੋ ਤੇ ਉਹਦੇ ਲਈ ਇੱਕ ਡੈਡਲਾਈਨ ਜ਼ਰੂਰ ਤਿਆਰ ਰੱਖੋ ਕਿ ਤੁਸੀਂ ਇਸ ਕੰਮ ਨੂੰ ਇੰਨੇ ਟਾਈਮ ਤੱਕ ਪੂਰਾ ਕਰਨਾ ਹੀ ਕਰਨਾ। ਤਾਂ ਜਦੋਂ ਤੇ ਮਾਈਂਡ ਦੇ ਵਿੱਚ ਜਦੋਂ ਇੱਕ ਕਲੈਰਿਟੀ ਹੋਏਗੀ ਤਾਂ ਤੁਸੀਂ ਉਹਦੇ ਬਾਰੇ ਪੋਜ਼ਿਟਿਵ ਸੋਚੋਗੇ। ਜਦੋਂ ਪੋਜ਼ਿਟਿਵ ਸੋਚੋਗੇ ਤਾਂ ਤੁਸੀਂ ਉਹਦੇ ਲਈ ਕੰਮ ਕਰੋਗੇ, ਕੰਮ ਕਰੋਗੇ ਤਾਂ ਤੁਹਾਡਾ ਮਾਈਂਡ ਵੀ ਪੋਜ਼ਿਟਿਵ ਰਹੇਗਾ। ਤੁਹਾਨੂੰ ਵੀ ਲੱਗੇਗਾ ਕਿ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋ ਰਹੇ ਹੋ, ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੋ ਸਕਦੇ ਹੋ। ਸੋ ਲਿਸਟ ਆਪਣੇ ਗੋਲਸ ਦੀ ਜ਼ਰੂਰ ਬਣਾਓ। ਇਸੇ ਤਰ੍ਹਾਂ ਤੁਸੀਂ ਅਗਲੇ ਸਾਲ ਵੀ ਇਦਾਂ ਹੀ ਕਰਨਾ। ਆਉਣ ਵਾਲੇ ਬਾਰਾਂ ਮਹੀਨਿਆਂ ਦੇ ਵਿੱਚ, ਇੱਕ ਸਾਲ ਦੇ ਵਿੱਚ ਤੁਸੀਂ ਕੀ ਕਰਨਾ ਚਾਹੁੰਦੇ ਹੋ, ਉਹਨਾਂ ਦੀ ਇੱਕ ਗੋਲ ਲਿਸਟ ਬਣਾਓ। ਅਸੀਂ ਕੀ ਕਰਦੇ ਹਾਂ, ਅਸੀਂ ਬਸ ਜੌਬ ਕਰੀ ਜਾਂਦੇ ਹਾਂ, ਸਟੱਡੀ ਕਰੀ ਜਾਂਦੇ ਹਾਂ, ਬਸ ਸੋਚੀ ਜਾਂਦੇ ਹਾਂ ਠੀਕ ਆ ਜੋ ਵੀ ਮੇਰੀ ਲਾਈਫ ਦੇ ਵਿੱਚ ਚੱਲ ਰਿਹਾ। ਚਾਹੇ ਤੁਸੀਂ ਛੋਟੇ ਬੱਚੇ ਹੋ, ਚਾਹੇ ਤੁਸੀਂ ਵੱਡੇ ਹੋ, ਜਿੰਨੇ ਵੀ ਮਰਜ਼ੀ ਉਮਰ ਦੇ ਹੋ ਗਏ ਹੋ, ਜ਼ਰੂਰ ਆਪਣੇ ਆਪ ਨੂੰ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਤਿਆਰ ਰੱਖੋ ਕਿ ਤੁਸੀਂ ਆਪਣੇ ਸੁਪਨਿਆਂ ਨੂੰ ਕਿਵੇਂ ਪੂਰਾ ਕਰ ਸਕਦੇ ਹੋ। ਉਹਨਾਂ ਦੇ ਵਿੱਚ ਕ੍ਰੀਏਟੀਵਿਟੀ ਲੈ ਕੇ ਆਓ। ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਪੈਸਾ, ਤੇ ਉਸ ਪੈਸੇ ਦੀ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਸਾਨੂੰ ਮਿਹਨਤ ਕਰਨੀ ਪਏਗੀ, ਆਪਣੇ ਆਪ ਨੂੰ ਤਿਆਰ ਕਰਨਾ ਪਏਗਾ। ਫਿਰ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਤੇ ਮਾਣ ਕਰ ਸਕਦੇ ਹਾਂ। ਅਸੀਂ ਆਪਣੇ ਪੇਰੈਂਟਸ ਨੂੰ ਕਹਿ ਸਕਦੇ ਹਾਂ ਕਿ ਹੁਣ ਮੈਂ ਪੈਸੇ ਕਮਾਉਣ ਲੱਗ ਗਿਆ, ਇਹ ਮੇਰੀ ਮਿਹਨਤ ਦੇ ਪੈਸੇ ਨੇ। ਆਪਣੇ ਆਪ ਨੂੰ ਤਿਆਰ ਕਰੋ। ਅਸੀਂ ਜ਼ਿੰਦਗੀ ਦੀ ਗਲਤੀ ਇਹੀ ਕਰਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਤਿਆਰ ਨਹੀਂ ਕਰਦੇ, ਆਪਣੇ ਸੁਪਨਿਆਂ ਨੂੰ ਲਿਖਦੇ ਨਹੀਂ, ਉਹਨਾਂ ਦੇ ਬਾਰੇ ਬਸ ਸੋਚੀ ਜਾਂਦੇ ਹਾਂ। ਸੋਚਣਾ ਨਹੀਂ, ਲਿਖਣਾ ਸ਼ੁਰੂ ਕਰੋ। ਇੱਕ ਕਲੈਰਿਟੀ ਲੈ ਕੇ ਆਓ ਆਪਣੇ ਸੁਪਨਿਆਂ ਦੇ ਲਈ। ਉਮੀਦ ਕਰੂੰਗੀ ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲੇਗੀ। ਅੱਜ ਤੋਂ ਹੀ ਤੁਸੀਂ ਆਪਣੇ ਬਾਰੇ ਸੋਚੋਗੇ, ਆਪਣੇ ਸੁਪਨਿਆਂ ਦੇ ਬਾਰੇ ਸੋਚੋਗੇ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਜੇ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you so much for watching my video.